ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਇੱਕ ਹੋਰ ਵੀਡੀਓ ਦੇ ਨਾਲ, ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ ਮੈਂ, ਧੰਨਵਾਦ ਕਰਦਾ ਕਿ ਤੁਸੀਂ ਇੰਨਾ ਕੀਮਤੀ ਸਮਾਂ ਕੱਢ ਕੇ ਮੇਰੇ ਨਾਲ ਜੁੜਦੇ ਹੋ। ਅੱਜ ਚਾਰ ਗੱਲਾਂ ਕਰਨੀਆਂ ਤੇ ਇਹ ਗੱਲਾਂ ਨਾ ਤੁਹਾਨੂੰ ਤਬਾਹ ਕਰ ਸਕਦੀਆਂ ਨੇ। ਕਹਿ ਲਓ ਕਿ ਜੇ ਤੁਸੀਂ ਇਹ ਚਾਰ ਚੀਜ਼ਾਂ ਜ਼ਿੰਦਗੀ 'ਚ ਸ਼ਾਮਲ ਕੀਤੀਆਂ ਹੋਈਆਂ ਤਾਂ ਤੁਸੀਂ ਆਪਣੀ ਜ਼ਿੰਦਗੀ ਕਦੇ ਵੀ ਚੈਨ ਦੇ ਨਾਲ ਨਹੀਂ ਜਿਉ ਸਕਦੇ। ਇਹਨਾਂ ਚਾਰ ਚੀਜ਼ਾਂ ਨੂੰ ਆਪਾਂ ਬਾਹਰ ਕਰੀਏ ਜੇ ਜ਼ਿੰਦਗੀ 'ਚੋਂ, ਆਪਾਂ ਜ਼ਿੰਦਗੀ ਨੂੰ ਸੁਖਾਲਾ ਜ਼ਰੂਰ ਕਰ ਸਕਦੇ ਹਾਂ। ਸੋ ਕਿਹੜੀਆਂ ਨੇ ਜੀ ਉਹ ਚਾਰ ਚੀਜ਼ਾਂ? ਆਜੋ ਕਰਦੇ ਹਾਂ ਜੀ ਗੱਲਬਾਤ। ਪਹਿਲੀ ਚੀਜ਼ ਆ ਜੀ ਮਜਬੂਰੀ 'ਚ ਰੱਖੇ ਹੋਏ ਰਿਸ਼ਤੇ। ਇਹ ਤੁਹਾਨੂੰ ਤਬਾਹ ਕਰ ਦੇਣਗੇ, ਜਿਉਣ ਨਹੀਂ ਦੇਣਗੇ, ਜ਼ਿੰਦਗੀ ਨਰਕ ਬਣਾ ਦੇਣਗੇ ਤੁਹਾਡੀ ਇਹ। ਕਈ ਵਾਰ ਜ਼ਿੰਦਗੀ 'ਚ ਹਾਲਾਤ ਪੈਦਾ ਹੋ ਜਾਂਦੇ ਨੇ, ਸਾਰਿਆਂ ਦੀ ਜ਼ਿੰਦਗੀ ਦੀ ਵੱਖਰੀ ਵੱਖਰੀ ਕਹਾਣੀ ਆ। ਕਈ ਰਿਸ਼ਤੇ ਆਪਾਂ ਨੂੰ ਨਾ ਚਾਹੁੰਦੇ ਹੋਏ ਵੀ ਰੱਖਣੇ ਪੈਂਦੇ ਆ ਜ਼ਿੰਦਗੀ 'ਚ। ਮਜਬੂਰੀ ਬਹੁਤ ਵੱਡੀ ਉਹਦੇ ਪਿੱਛੇ ਹੁੰਦੀ ਆ। ਜੇ ਕੋਈ ਆਪਾਂ ਆਪਣਾ ਨੁਕਸਾਨ ਕਰਨ ਵਾਲਾ ਰਿਸ਼ਤਾ ਵੀ ਆਪਾਂ ਨੂੰ ਉਹਦੇ ਨਾਲ ਵੀ ਨਿਭਾਉਣੀ ਪੈ ਰਹੀ ਆ, ਸਿਰਫ ਦਿਖਾਵੇ ਦਿਖਾਵੇ ਦੀ ਜ਼ਿੰਦਗੀ ਉਹਦੇ ਨਾਲ ਜਿਉਣੀ ਪੈ ਰਹੀ ਆ, ਤਾਂ ਪਿੱਛੇ ਕੋਈ ਬਹੁਤ ਵੱਡੀ ਮਜਬੂਰੀ ਕੰਮ ਕਰ ਰਹੀ ਆ। ਜੇ ਇਹ ਹਾਲਾਤ ਬਣੇ ਨੇ ਤਾਂ ਮੈਂ ਉੱਥੇ ਉਹ ਸਲਾਹ ਦਊਂਗਾ ਜਿਹੜੇ ਇਸ ਚੀਜ਼ ਨੂੰ ਫੇਸ ਕਰ ਰਹੇ ਨੇ ਕਿ ਆਪਣੇ ਆਪ ਨੂੰ ਪਿਆਰ ਕਰੋ, ਕਿਸੇ ਨੂੰ ਮੰਦਾ ਚੰਗਾ ਬੋਲਣ ਦੀ ਲੋੜ ਨਹੀਂ, ਅਗਲੇ ਨੂੰ ਓਨੀ ਕੁ ਥਾਂ ਦਿਓ ਜਿੰਨਾ ਕੁ ਉਹ ਹੱਕਦਾਰ ਆ। ਬਹੁਤੀ ਕਿਸੇ ਨੂੰ ਥਾਂ ਦੇਣ ਦੀ, ਬਹੁਤੀ ਕਿਸੇ ਨੂੰ ਤਵੱਜੋ ਦੇਣ ਦੀ ਤੁਹਾਨੂੰ ਲੋੜ ਨਹੀਂ। ਆਪਣੇ ਆਪ ਨੂੰ ਪਿਆਰ ਕਰੋ, ਆਪਣੀ ਜ਼ਿੰਦਗੀ ਦੇ ਜਿਹੜੇ ਟੀਚੇ ਆ ਉਹ ਬਦਲੋ, ਆਪਣੀ ਜ਼ਿੰਦਗੀ ਦਾ ਮਕਸਦ ਇੱਕ ਰੱਖੋ, ਉਹਦੇ ਤੇ ਫੋਕਸ ਕਰ ਲਓ। ਹਮੇਸ਼ਾ ਤੁਹਾਡਾ ਸਵੇਰੇ ਸ਼ਾਮ ਧਿਆਨ ਉਹਦੇ ਤੇ ਲੱਗਿਆ ਰਹੇ, ਤੁਸੀਂ ਉਸ ਚੀਜ਼ ਚੋਂ ਦੂਰ ਰਹੋ। ਪਰ ਜੇ ਤੁਸੀਂ ਕਰ ਸਕਦੇ ਹੋ ਵੀ ਪਤਾ ਵਾ ਇਸ ਰਿਸ਼ਤੇ ਨੇ ਮੇਰੀ ਜ਼ਿੰਦਗੀ ਖਰਾਬ ਕੀਤੀ ਆ, ਮੈਂ ਉਹਨੂੰ ਮੌਕੇ ਦਿੱਤੇ ਰਿਸ਼ਤੇ ਨੂੰ, ਪਰ ਉਹ ਬੰਦਾ ਬਾਜ਼ ਨਹੀਂ ਆਇਆ, ਉਹਨੇ ਬਾਰ-ਬਾਰ ਤੁਹਾਡਾ ਨੁਕਸਾਨ ਕੀਤਾ, ਤਾਂ ਉਸ ਰਿਸ਼ਤੇ ਤੋਂ ਜੇ ਕਿਨਾਰਾ ਵੀ ਕਰ ਲਓਗੇ ਤਾਂ ਕੋਈ ਹਰਜ ਨਹੀਂ ਹੋਊਗਾ, ਜੇ ਤੁਸੀਂ ਕਰ ਸਕਦੇ ਹੋ। ਦੂਜੀ ਚੀਜ਼ ਤੁਹਾਨੂੰ ਤਬਾਹ ਕਰ ਸਕਦੀ ਆ ਜੀ, ਜੇ ਤੁਹਾਨੂੰ ਹਮੇਸ਼ਾ ਹਾਂ ਕਹਿਣ ਦੀ ਆਦਤ ਆ, ਤੁਸੀਂ ਕਿਸੇ ਨੂੰ ਜਵਾਬ ਨਹੀਂ ਦੇ ਸਕਦੇ, ਤੁਸੀਂ ਬੜੇ ਜਜ਼ਬਾਤੀ ਹੋ, ਭੋਲੇ ਹੋ, ਕੋਈ ਵੀ ਆ ਕੇ ਤੁਹਾਡੇ ਤੋਂ ਕੋਈ ਮਦਦ ਮੰਗਦਾ, ਵੱਡੀ ਮਦਦ ਆ, ਛੋਟੀ ਮਦਦ ਆ, ਤੁਸੀਂ ਨਾਲ ਹੀ ਕਰਨ ਨੂੰ ਤਿਆਰ ਹੋ ਜਾਂਦੇ ਹੋ। ਤੁਸੀਂ ਬਿਲਕੁਲ ਵੀ ਉਹਨੂੰ ਮਨ੍ਹਾ ਨਹੀਂ ਕਰ ਸਕਦੇ। ਜੇ ਮਨ੍ਹਾ ਕਰਦੇ ਹੋ ਤਾਂ ਅੰਦਰੋਂ ਸੋਚੀ ਜਾਂਦੇ ਹੋ, ਤੁਹਾਡੇ ਦਿਲ 'ਚ ਚੁਭੀ ਜਾਂਦੀ ਆ ਉਹ ਗੱਲ ਵੀ ਮੈਂ ਜਵਾਬ ਕਿਉਂ ਦਿੱਤਾ, ਮੈਂ ਅਗਲੇ ਦੇ ਕੰਮ ਕਿਉਂ ਨਹੀਂ ਆਇਆ, ਉਹ ਪਤਾ ਨਹੀਂ ਮੇਰੇ ਬਾਰੇ ਕੀ ਸੋਚੂਗਾ। ਉਹ ਦੁਨੀਆ ਇੰਨਾ ਕੁਝ ਨਹੀਂ ਸੋਚਦੀ ਜਿੰਨਾ ਤੁਸੀਂ ਸੋਚਦੇ ਹੋ। ਤੁਸੀਂ ਸੋਚ-ਸੋਚ ਕੇ ਆਪਣੀ ਜ਼ਿੰਦਗੀ ਖਰਾਬ ਕੀਤੀ ਹੋਈ ਆ। ਤੁਸੀਂ ਇੱਕ ਵਾਰ ਜਵਾਬ ਦੇ ਕੇ ਤਾਂ ਦੇਖੋ, ਉਹਦੇ ਕੋਲ 100 ਰਾਸਤੇ ਹੋਰ ਖੁੱਲ੍ਹ ਜਾਣੇ ਆ। ਤੁਹਾਡੇ ਇੱਕ ਜਵਾਬ ਦੇਣ ਨਾਲ ਕਿਸੇ ਦੀ ਜ਼ਿੰਦਗੀ ਨਹੀਂ ਰੁਕਣ ਲੱਗੀ। ਸੋ ਬਹੁਤਾ ਨਾ ਸੋਚਿਆ ਕਰੋ, ਕਿਤੇ ਨਾ ਕਿਤੇ ਨਾ ਕਹਿਣੀ ਵੀ ਜਿਹੜੀ ਜ਼ਿੰਦਗੀ 'ਚ ਬਹੁਤ ਜ਼ਰੂਰੀ ਆ। ਇਹ ਚੰਗੇ ਰਹੋਗੇ ਜੇ ਤੁਸੀਂ ਇਹ ਅਪਲਾਈ ਕਰ ਲਓਗੇ ਚੀਜ਼।
ਤੀਜੀ ਚੀਜ਼ ਆ ਜੀ ਤੁਹਾਡੀ ਆਰਾਮ ਭਰੀ ਜ਼ਿੰਦਗੀ, ਜਿਹਨੂੰ ਆਪਾਂ ਅੰਗਰੇਜ਼ੀ 'ਚ ਕਹਿੰਦੇ ਆ ਕੰਫਰਟ ਜ਼ੋਨ। ਜੇ ਇਹਦੀ ਆਦਤ ਪੈ ਗਈ ਤਾਂ ਬਹੁਤ ਖਤਰਨਾਕ ਆ ਇਹ, ਅੱਜ ਹੀ ਬਾਹਰ ਆ ਜਾਓ। ਜੇ ਤੁਹਾਨੂੰ ਹੁਣ ਇਹ ਲੱਗਣ ਲੱਗ ਗਿਆ ਵੀ ਅਸੀਂ ਜ਼ਿੰਦਗੀ ਨੂੰ ਸੌਖਾ ਬਣਾਉਣਾ, ਬਹੁਤ ਸੌਖੀ ਬਣਾ ਲਈ ਅਸੀਂ ਜ਼ਿੰਦਗੀ, ਤੇ ਉਹਦੇ ਪਰ ਰਿਜ਼ਲਟ ਚੰਗੇ ਨਹੀਂ ਹੋਣਗੇ। ਤੁਸੀਂ ਆਰਾਮ ਨਾਲ ਉੱਠਦੇ ਹੋ, ਸੌਣ ਦਾ ਟਾਈਮ ਕੋਈ ਨਹੀਂ, ਖਾਣ ਪੀਣ ਦਾ ਨਿਯਮ ਕੋਈ ਨਹੀਂ, ਤੇ ਸਰੀਰ ਨੂੰ ਲੈ ਕੇ ਮਾੜਾ ਮੋਟਾ ਵੀ ਵਰਕਆਊਟ ਨਹੀਂ ਹੈਗਾ ਤੁਹਾਡੀ ਜ਼ਿੰਦਗੀ 'ਚ ਸ਼ਾਮਲ, ਤਾਂ ਕੱਲ੍ਹ ਨੂੰ ਆਪਾਂ ਪਰੇਸ਼ਾਨ ਹੋ ਸਕਦੇ ਹਾਂ। ਕਿਉਂਕਿ ਮੈਂ ਨਾ ਜਦੋਂ ਨੌਜਵਾਨਾਂ ਨੂੰ ਦੇਖਦਾ, ਬਹੁਤ ਸਾਰੇ ਨੌਜਵਾਨ ਇਹੋ ਜਿਹੇ ਨੇ ਜੋ ਬਹੁਤ ਮਿਹਨਤ ਕਰ ਰਹੇ ਨੇ, ਦਿਨ ਰਾਤ ਇੱਕ ਕਰ ਰਹੇ ਨੇ, ਭਾਵੇਂ ਇੱਥੇ ਤੇ ਭਾਵੇਂ ਬਾਹਰ, ਉਹ ਮੈਂਟਲੀ ਤੌਰ ਤੇ ਸਟਰੋਂਗ ਬਣ ਰਹੇ ਨੇ। ਉਹਨਾਂ ਨੂੰ ਕੰਫਰਟ ਜ਼ੋਨ ਦਾ ਨਹੀਂ ਪਤਾ, ਉਹ ਆਪਣੇ ਸਰੀਰ ਨੂੰ ਪਕਾ ਰਹੇ ਨੇ, ਆਪਣੇ ਮਨ ਨੂੰ ਪਕਾ ਰਹੇ ਨੇ, ਇੱਕ ਤਰ੍ਹਾਂ ਦੇ ਨਾਲ ਆਪਣੀ ਜ਼ਿੰਦਗੀ ਨੂੰ ਪਕਾ ਰਹੇ ਨੇ। ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦਾ ਪ੍ਰੈਸ਼ਰ ਝੱਲਣ ਦੇ ਕਾਬਲ ਨੇ ਉਹ। ਪਰ ਜਿਹੜੇ ਲੋਕ ਜ਼ਿੰਦਗੀ ਨੂੰ ਸੌਖਾ ਕਰਨ ਦੇ ਚੱਕਰ 'ਚ ਪੈ ਗਏ, ਕੱਲ੍ਹ ਨੂੰ ਜੇ ਉਹਨਾਂ ਨੂੰ ਮਿਹਨਤ ਕਰਨੀ ਪੈ ਗਈ, ਕੋਈ ਸਖਤ ਕੰਮ ਕਰਨਾ ਪੈ ਗਿਆ, ਤਾਂ ਨਹੀਂ ਕਰ ਹੋਣਾ, ਤੇ ਉਹਦੇ 'ਚੋਂ ਕੀ ਨਿਕਲੂਗਾ? ਦੁੱਖ ਨਿਕਲਣਗੇ ਤੇ ਇਹ ਜਿਹੜੀਆਂ ਜ਼ਿੰਦਗੀ ਦੀਆਂ ਉਲਝਣਾਂ ਉਹ ਨਿਕਲਣਗੀਆਂ। ਸੋ ਆਪਣੇ ਆਪ ਨੂੰ ਮਜ਼ਬੂਤ ਰੱਖਣਾ, ਕਾਇਮ ਰੱਖਣਾ, ਇਹ ਵੀ ਬਹੁਤ ਜ਼ਰੂਰੀ ਹੈ ਜੀ। ਚੌਥੀ ਚੀਜ਼ ਤੁਹਾਨੂੰ ਤਬਾਹ ਕਰ ਦੂਗੀ ਜੇ ਤੁਸੀਂ ਪਾਸਟ ਦੇ ਵਿੱਚ ਜਿਉਂਦੇ ਹੋ। ਬੀਤੇ ਸਮੇਂ ਦੀਆਂ ਯਾਦਾਂ ਤੁਹਾਨੂੰ ਨਹੀਂ ਜਿਉਣ ਦੇਣਗੀਆਂ, ਹਮੇਸ਼ਾ ਤੁਹਾਨੂੰ ਦਰਦ ਦੇਣਗੀਆਂ। ਤੇ ਕਈ ਲੋਕਾਂ ਨੂੰ ਇਹ ਆਦਤ ਆ ਕਿ ਉਹ ਪਾਸਟ ਦੇ ਵਿੱਚ ਹੀ ਜਿਉਣਾ ਚਾਹੁੰਦੇ ਨੇ, ਤੇ ਫਿਰ ਉਹ ਕਹਿੰਦੇ ਨੇ ਜੀ ਅਸੀਂ ਬਹੁਤ ਦੁਖੀ ਰਹਿੰਦੇ ਆ, ਸਾਨੂੰ ਜੀ ਘਬਰਾਹਟ ਹੁੰਦੀ ਆ, ਸਾਡਾ ਸਿਰ ਦੁਖਦਾ ਰਹਿੰਦਾ। ਤੇ ਹਰ ਸਮੇਂ ਤਾਂ ਆਪਾਂ ਪਾਸਟ ਬਾਰੇ ਸੋਚੀ ਜਾਂਦੇ ਆ, ਹਰ ਸਮੇਂ ਤਾਂ ਆਪਾਂ ਇਹ ਕਹੀ ਜਾਂਦੇ ਆ ਵੀ ਯਾਰ ਉਹ ਦਿਨ ਤਾਂ ਬਹੁਤ ਚੰਗੇ ਸੀਗੇ, ਅੱਜ ਤਾਂ ਮੇਰੀ ਜ਼ਿੰਦਗੀ ਬਿਲਕੁਲ ਬੇਕਾਰ ਆ। ਜਦੋਂ ਤੁਸੀਂ ਆਪਣੇ ਮੂੰਹੋਂ ਇਹ ਲਫ਼ਜ਼ ਵੀ ਕੱਢਤਾ ਕਿ ਅੱਜ ਮੇਰੀ ਜ਼ਿੰਦਗੀ ਬੇਕਾਰ ਆ, ਤਾਂ ਫਿਰ ਕੁਦਰਤ ਦਾ ਨਿਯਮ ਆ ਕਿ ਉਹ ਸੁਣਦਾ। ਯੂਨੀਵਰਸ ਕਹਿੰਦੇ ਆ ਕਿ ਸਾਰਾ ਕੁਝ ਸੁਣ ਰਿਹਾ, ਜੋ ਤੁਸੀਂ ਕਹਿ ਰਹੇ ਹੋ, ਜੋ ਤੁਸੀਂ ਉਹ ਤੋਂ ਮੰਗ ਰਹੇ ਹੋ, ਉਹੀ ਤੁਹਾਨੂੰ ਦੇ ਦੇਣਾ ਉਹਨੇ। ਜੇ ਜ਼ਿੰਦਗੀ ਚੰਗੀ ਵੀ ਨਹੀਂ ਹੈਗੀ ਤਾਂ ਵੀ ਕਹੀ ਜਾਓ ਮੇਰੀ ਜ਼ਿੰਦਗੀ ਬਹੁਤ ਚੰਗੀ ਆ, ਸ਼ੁਕਰ ਆ ਪਰਮਾਤਮਾ ਦਾ, ਸ਼ੁਕਰਾਨਾ ਵਾ ਰੱਬ ਦਾ, ਮੈਨੂੰ ਤਿੰਨ ਟਾਈਮ ਦੀ ਰੋਟੀ ਮਿਲਦੀ ਆ, ਹੱਥ ਪੈਰ ਸਲਾਮਤ ਆ, ਮੈਂ ਬਹੁਤ ਚੰਗਾ ਵਾਂ। ਤੇ ਤੁਹਾਨੂੰ ਯੂਨੀਵਰਸ ਤੇ ਪਰਮਾਤਮਾ ਕਹਿ ਲਓ, ਜਿੱਦਾਂ ਵੀ ਤੁਸੀਂ ਨਾਮ ਲੈਣਾ ਉਹਦਾ ਉਹ ਲੈ ਲਓ, ਉਹ ਤੁਹਾਨੂੰ ਰਿਟਰਨ ਦੇ ਵਿੱਚ ਉਹ ਸਾਰਾ ਕੁਝ ਦੇਊ ਜੋ ਤੁਸੀਂ ਸੋਚਦੇ ਹੋ। ਇਕੱਲਾ ਪਾਸਟ ਦੇ ਵਿੱਚ ਜ਼ਿੰਦਗੀ ਤੁਹਾਡੀ ਚੰਗੀ ਨਹੀਂ ਸੀ, ਤੁਹਾਡੀ ਜ਼ਿੰਦਗੀ ਅੱਜ ਵੀ ਚੰਗੀ ਆ। ਤੁਹਾਡਾ ਨਜ਼ਰੀਆ ਵਾ ਜਿਹੜਾ ਉਹ ਬਦਲ ਚੁੱਕਿਆ ਵਾ, ਕੰਮ ਕਰਨ ਦਾ ਅੰਦਾਜ਼ ਤੁਸੀਂ ਬਦਲ ਲਿਆ, ਆਪਣੀ ਜ਼ਿੰਦਗੀ ਨੂੰ ਤੁਸੀਂ ਆਪ ਬਦਲ ਲਿਆ। ਸੋ ਇਹ ਤੁਹਾਡੇ ਹੱਥ ਆ, ਇਹਨੂੰ ਤੁਸੀਂ ਚੇਂਜ ਕਰ ਲਓ, ਪ੍ਰੈਜ਼ੈਂਟ ਦੇ ਵਿੱਚ ਜਿਉਣਾ ਸਿੱਖ ਲਓ, ਬਹੁਤ ਸੋਹਣੀ ਜ਼ਿੰਦਗੀ ਆ ਜੀ। ਬਹੁਤ ਬਹੁਤ ਧੰਨਵਾਦ। ਕਿਵੇਂ ਲੱਗਿਆ ਅੱਜ ਦਾ ਕਨਸੈਪਟ, ਅੱਜ ਦੇ ਸਾਰੇ ਪੁਆਇੰਟ? ਸਹਿਮਤ ਹੋ ਤਾਂ ਕਮੈਂਟ ਕਰਿਓ, ਨਹੀਂ ਸਹਿਮਤ ਤਾਂ ਵੀ ਕਮੈਂਟ ਕਰ ਦਿਓ ਜੀ, ਕੋਈ ਗੱਲ ਨਹੀਂ। ਤੇ ਅਗਲੀ ਵੀਡੀਓ ਦੇ ਵਿੱਚ ਕੋਈ ਹੋਰ ਵਿਸ਼ਾ ਲੈ ਕੇ ਜਲਦੀ ਮਿਲਦਾ ਜੀ।